ਸਾਰਿਆਂ ਨੂੰ ਜੈ ਮਸੀਹ ਕੀ। ਔਰ ਮੈਂ ਪਰਮੇਸ਼ਵਰ ਦੀ ਦਾਸੀ ਇਵੈਂਜਲਿਸਟ ਡਿੰਪਲ ਤੁਹਾਡੇ ਸਭ ਦਾ welcome ਕਰਦੀ ਹਾਂ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ, ਪਰਮੇਸ਼ਵਰ ਦੀ ਪ੍ਰੈਜ਼ੈਂਸ ਦੇ ਵਿੱਚ। ਔਰ ਖੁਦਾਵੰਦ ਨੇ ਜੋ ਸਾਨੂੰ ਸਮੇਂ ਦਿੱਤਾ, ਇਹ ਪਾਕ ਔਰ ਪਵਿੱਤਰ ਸਮੇਂ ਜੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸਾਨੂੰ ਮਿਲਿਆ ਖੁਦਾਵੰਦ ਦੇ ਅਨੁਗ੍ਰਹਿ ਦੇ ਸਦਕਾ, ਉਸ ਸਮੇਂ ਦੇ ਵਿੱਚ ਮੈਂ ਤੁਹਾਡਾ ਸਭ ਦਾ welcome ਕਰਦੀ ਹਾਂ। ਪਰਮੇਸ਼ਵਰ ਦੀ ਇਸ ਪਾਕ ਪਵਿੱਤਰ ਹਜ਼ੂਰੀ ਲਈ ਮੈਂ ਧੰਨਵਾਦ ਕਰਦੀ ਜੋ ਪਰਮੇਸ਼ਵਰ ਨੇ ਸਾਡੇ ਦਰਮਿਆਨ ਬਣਾਈ। ਪਰਮੇਸ਼ਵਰ ਦੇ ਇਸ ਪਵਿੱਤਰ ਕਲਾਮ ਦੇ ਲਈ ਮੈਂ ਖੁਦਾਵੰਦ ਦਾ ਧੰਨਵਾਦ ਕਰਦੀ ਹਾਂ ਜੋ ਖੁਦਾਵੰਦ ਨੇ ਇਸ ਪਰਮੇਸ਼ਵਰ ਦੇ ਇਸ ਵਚਨ ਦੇ ਲਈ ਮੈਂ ਖੁਦਾਵੰਦ ਦਾ ਧੰਨਵਾਦ ਕਰਦੀ ਹਾਂ ਜੋ ਪਰਮੇਸ਼ਵਰ ਨੇ ਮੇਰੇ ਉੱਪਰ ਇਸ ਨਏ ਭੇਤ ਨੂੰ ਜ਼ਾਹਿਰ ਕੀਤਾ, ਵਚਨ ਦੇ ਗਹਿਰੇ ਭੇਤ ਨੂੰ, ਇਸ ਰੈਵਲੇਸ਼ਨ ਨੂੰ ਜੋ ਮੈਂ ਤੁਹਾਡੇ ਨਾਲ ਸਭ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਮੈਂ ਖੁਦਾਵੰਦ ਦਾ ਧੰਨਵਾਦ ਕਰਦੀ ਹਾਂ। ਔਰ ਆਓ ਅਸੀਂ ਸਭ ਜਨ ਇਸ ਗਹਿਰੇ ਭੇਤ ਨੂੰ, ਇਸ ਮੈਸੇਜ ਨੂੰ ਸੁਣਨ ਤੋਂ ਪਹਿਲੇ ਪਰਮੇਸ਼ਵਰ ਕੋਲੋਂ ਉਸ ਬੁੱਧ ਨੂੰ ਮੰਗਦੇ ਹਾਂ ਜੋ ਖੁਦਾਵੰਦ ਬਿਨਾਂ ਉਲਾਮਾ ਦਿੱਤਿਆਂ ਸਾਨੂੰ ਦਿੰਦੇ ਆ। ਹਾਲੇਲੂਇਆ। ਸੋ ਅਸੀਂ ਆਓ ਖੁਦਾਵੰਦ ਕੋਲੋਂ ਉਸ ਬੁੱਧ ਨੂੰ ਮੰਗਦੇ, ਉਸ ਸਾਮਰਥ ਨੂੰ ਮੰਗਦੇ ਜੋ ਸਿਰਫ ਔਰ ਸਿਰਫ ਸਾਡੇ ਖੁਦਾਵੰਦ ਦੇ ਕੋਲ ਹੈ। ਔਰ ਪਰਮੇਸ਼ਰ ਦਾ ਵਚਨ ਦੱਸਦਾ, ਪਵਿੱਤਰ ਕਲਾਮ ਦੱਸਦਾ, ਮੰਗੋਗੇ ਤੇ ਪਾਓਗੇ। ਤੇ ਅਸੀਂ ਪਰਮੇਸ਼ਰ ਕੋਲੋਂ ਮੰਗਦੇ ਹਾਂ ਔਰ ਅੱਜ ਉਸ ਸਾਮਰਥ ਨੂੰ, ਉਸ ਪਰਮੇਸ਼ਵਰ ਦੀ ਉਸ Grace ਨੂੰ ਅੱਜ ਅਸੀਂ ਸਭ ਜਨ ਲੈਂਦੇ ਹਾਂ। ਹਾਲੇਲੂਇਆ, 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 ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਵਰ, ਹਰ ਇੱਕ ਚੀਜ਼ ਲਈ। ਪਿਤਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਦਿਲ ਦੀਆਂ ਗਹਿਰਾਈਆਂ ਤੋਂ ਪਿਤਾ ਪਰਮੇਸ਼ਵਰ, ਜੋ ਤੁਸੀਂ ਸਾਨੂੰ ਸਭ ਨੂੰ ਇਹ ਸਮੇਂ ਬਖਸ਼ਿਆ, ਆਪਣੇ ਪਾਕ ਔਰ ਪਵਿੱਤਰ ਜਲਾਲੀ ਹੱਥਾਂ ਦੇ ਵਿੱਚ ਪਿਤਾ ਪਰਮੇਸ਼ਵਰ ਸਾਨੂੰ ਸਭ ਨੂੰ ਸੰਭਾਲ ਕੇ ਰੱਖਿਆ ਔਰ ਪਿਤਾ ਪਰਮੇਸ਼ਵਰ ਨਿਆ ਦਿਨ ਦਿਖਾਇਆ, ਨਈ ਰੋਸ਼ਨੀ ਦਿੱਤੀ। ਪਿਤਾ ਪਰਮੇਸ਼ਵਰ ਜੀ, ਸਾਡੀਆਂ ਜ਼ਿੰਦਗੀਆਂ ਦੇ ਵਿੱਚ ਇੱਕ ਦਿਨ ਦਾ ਹੋਰ ਪਿਤਾ ਪਰਮੇਸ਼ਵਰ ਤੁਸੀਂ ਵਾਧਾ ਕੀਤਾ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਪਿਤਾ ਪਰਮੇਸ਼ਵਰ ਜੀ, ਇਸ ਅੱਛੇ ਸਮੇਂ ਦੇ ਲਈ, ਅੱਛੀ ਸੁਬਹ ਦੇ ਲਈ ਪਿਤਾ ਪਰਮੇਸ਼ਵਰ ਜੀ, ਪੂਰੇ ਦਿਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਵਰ। ਔਰ ਮੇਰੇ ਖੁਦਾਵੰਦਾ, ਹੁਣ ਜੋ ਵਚਨ ਦਾ ਬੀਜ ਬੋਇਆ ਜਾਏ ਪਿਤਾ ਪਰਮੇਸ਼ਵਰ, ਸੁਣਨ ਵਾਲਿਆਂ ਦੀਆਂ ਸਭ ਦੀਆਂ ਜ਼ਿੰਦਗੀਆਂ ਵਿੱਚ ਇਹ 100 ਗੁਣਾ ਫਲ ਨੂੰ ਲੈ ਕੇ ਆਏ ਮੇਰੇ ਸਾਮਰਥੀ ਪਰਮੇਸ਼ਵਰ, ਕਿਉਂਕਿ ਤੁਹਾਡਾ ਪਵਿੱਤਰ ਕਲਾਮ ਸਾਨੂੰ ਦੱਸਦਾ, ਸਾਨੂੰ ਸਿਖਾਉਂਦਾ ਕਿ ਤੁਹਾਡੇ ਵਚਨ ਦਾ ਖੁੱਲਣਾ ਸਾਡੀਆਂ ਜ਼ਿੰਦਗੀਆਂ ਦੇ ਅੰਦਰ ਰੋਸ਼ਨੀ ਨੂੰ ਲੈ ਕੇ ਆਉਂਦਾ ਤੇ ਰੋਸ਼ਨੀ ਦੇ ਨਾਲ ਸਾਡੀਆਂ ਸਭ ਦੀਆਂ ਜ਼ਿੰਦਗੀਆਂ ਭਰ ਜਾਣ ਔਰ ਅੰਧਕਾਰ ਹਮੇਸ਼ਾ ਹਮੇਸ਼ਾ ਲਈ ਜੜ੍ਹ ਚੋਂ ਨਾਸ਼ ਹੋ ਜਾਏ, ਸਾਡੀਆਂ ਜ਼ਿੰਦਗੀਆਂ ਤੋਂ ਹਮੇਸ਼ਾ ਹਮੇਸ਼ਾ ਲਈ ਚਲਾ ਜਾਏ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਜਿੰਦਾ ਖੁਦਾਵੰਦਾ। ਔਰ ਚਾਰੋਂ ਤਰਫ ਸਾਡੇ ਰੋਸ਼ਨੀ ਹੀ ਰੋਸ਼ਨੀ ਤੁਹਾਡੀ ਆਸ਼ੀਸ਼ ਬਰਕਤਾਂ ਦੀ ਫੈਲ ਜਾਏ ਮੇਰੇ ਜ਼ਿੰਦਾ ਖੁਦਾਵੰਦਾ। ਮੈਂ ਤੁਹਾਡਾ ਧੰਨਵਾਦ ਕਰਦੀ ਇਸ ਪਾਕ ਔਰ ਪਵਿੱਤਰ ਹਜ਼ੂਰੀ ਦੇ ਲਈ, ਇਸ ਪ੍ਰੈਜ਼ੈਂਸ ਦੇ ਲਈ ਮੇਰੇ ਜੀਵਿਤ ਪਰਮੇਸ਼ਰ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਇਸ ਪ੍ਰਾਰਥਨਾ ਨੂੰ ਤੁਹਾਡੇ ਕੋਲ ਮੰਗਦੀ ਪਿਤਾ ਪਰਮੇਸ਼ਵਰ ਜੀ ਕਿ ਜੋ ਵੀ ਵਚਨ ਹੋਏ ਤੁਹਾਡੀ ਓਰ ਤੋਂ ਹੋਏ ਮੇਰੇ ਸਾਮਰਥੀ ਪਰਮੇਸ਼ਵਰ, ਸੁਣਾਉਣ ਵਾਲੀ ਮੈਂ ਨਹੀਂ ਬਲਕਿ ਤੁਹਾਡਾ ਆਤਮਾ ਮੇਰੀ ਅਗਵਾਈ ਕਰੇ ਔਰ ਮੇਰੇ ਮੁਖ ਨੂੰ ਭਰ ਦੇ ਅੱਜ ਆਪਣੇ ਸ਼ਬਦਾਂ ਦੇ ਨਾਲ, ਆਪਣੀ ਸਾਮਰਥ ਦੇ ਨਾਲ ਪਿਤਾ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਅੱਗੇ ਦਾ ਵੀ ਰਹਿੰਦਾ ਸਮਾਂ ਤੁਹਾਡੇ ਪਾਕ ਪਵਿੱਤਰ ਜਲਾਲੀ ਹੱਥਾਂ ਵਿੱਚ ਸੌਂਪਦੀ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। ਹਾਲੇਲੂਇਆ।
ਸੋ ਅਸੀਂ ਪਰਮੇਸ਼ਰ ਦੇ ਵਚਨ ਤਰਫ ਚੱਲਦੇ ਹਾਂ, ਖੁਦਾਵੰਦ ਦੇ ਇਸ ਪਵਿੱਤਰ ਕਲਾਮ ਦੀ ਤਰਫ। ਪਰਮੇਸ਼ਰ ਸਾਨੂੰ ਅੱਜ ਸਿਖਾ ਰਿਹਾ ਹੈ ਕਿ ਸਾਨੂੰ ਕਿਸੇ ਨਾਲ ਵੀ ਵੈਰ ਨਹੀਂ ਕਰਨਾ ਚਾਹੀਦਾ, ਬਲਕਿ ਸਭ ਦੇ ਨਾਲ ਸਾਨੂੰ ਕੀ ਕਰਨਾ ਚਾਹੀਦਾ? ਪ੍ਰੇਮ ਕਰਨਾ ਚਾਹੀਦਾ। ਹਾਲੇਲੂਇਆ। ਸੋ ਕਈ ਵਾਰ ਅਸੀਂ ਇਸ ਤਰ੍ਹਾਂ ਕਰਦੇ ਹਾਂ ਕਿ ਸਾਡੀ ਲਾਈਫ ਵਿੱਚ ਜਦੋਂ ਸਾਨੂੰ ਸਾਡੇ ਵੈਰੀ ਵਿਰੋਧੀ ਜੋ ਸਾਡਾ ਬੁਰਾ ਕਰਦੇ ਆ, ਅਸੀਂ ਉਹਨਾਂ ਦੀਆਂ ਬਲੇਸਿੰਗਸ ਨੂੰ ਦੇਖ ਕੇ ਅਸੀਂ ਕੀ ਹੋ ਜਾਂਦੇ ਹਾਂ? ਮਨ ਵਿੱਚ ਦੁਖੀ ਹੋ ਜਾਂਦੇ ਹਾਂ, ਕੁੜਕੁੜਾਉਣ ਲੱਗ ਜਾਂਦੇ ਹਾਂ, ਗੁੱਸਾ ਕਰਦੇ ਹਾਂ ਕਿ ਦੇਖੋ, ਅਸੀਂ ਤੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਜਾਂਦੇ ਹਾਂ, ਉਹ ਡਰਦੇ ਹਾਂ, ਖੌਫ ਰੱਖਦੇ ਹਾਂ, ਪਰਮੇਸ਼ਰ ਦੇ ਹੁਕਮਾਂ ਦੇ ਵਿਧੀਆਂ ਤੇ ਚੱਲਦੇ ਹਾਂ, ਔਰ ਫਿਰ ਵੀ ਸਾਡੇ ਕੋਲ ਉਹ ਬਲੇਸਿੰਗ ਨਹੀਂ ਹੈ ਜਿਸ ਲਈ ਅਸੀਂ ਪ੍ਰਾਰਥਨਾ ਕਰ ਰਹੇ ਹਾਂ। ਅਸੀਂ ਅਜੇ ਵੀ ਸਟਰਗਲ ਕਰ ਰਹੇ ਹਾਂ ਔਰ ਜੋ ਸਾਡਾ ਬੁਰਾ ਕਰਨ ਵਾਲੇ ਹੈ, ਉਹ ਫਲਵੰਤ ਹੋਈ ਜਾ ਰਹੇ ਹੈ, ਉਹ ਵੱਧ ਰਹੇ ਹੈ। ਪਰਮੇਸ਼ਵਰ ਕਿਉਂ ਇਸ ਤਰ੍ਹਾਂ ਕਰ ਰਿਹਾ? ਸਾਡੇ ਮਨ ਵਿੱਚ ਇਹ ਚੀਜ਼ਾਂ ਆਉਂਦੀਆਂ ਕਿ ਜੋ ਸਾਡਾ ਬੁਰਾ ਕਰ ਰਿਹਾ ਹੈ, ਉਹ ਤੇ ਵੱਧ ਰਿਹਾ ਹੈ, ਫਲਵੰਤ ਹੋ ਰਿਹਾ ਹੈ, ਬਲੈਸ ਹੋ ਰਿਹਾ ਹੈ, ਪਰ ਅਸੀਂ ਅਜੇ ਤੱਕ ਕਿਉਂ ਰੁਕੇ ਹੋਏ ਹਾਂ? ਔਰ ਅਸੀਂ ਆਪਣੇ ਮਨ ਵਿੱਚ ਇਸ ਚੀਜ਼ ਨੂੰ ਲੈ ਕੇ ਦੁਖੀ ਹੋ ਜਾਂਦੇ ਹਾਂ, ਪਰੇਸ਼ਾਨ ਹੋ ਜਾਂਦੇ ਹਾਂ, ਜੋ ਅੱਜ ਪਰਮੇਸ਼ਰ ਦਾ ਵਚਨ ਵੀ ਸਾਨੂੰ ਇਹੀ ਸਿਖਾ ਰਿਹਾ। ਹਾਲੇਲੂਇਆ। ਸੋ ਅਸੀਂ ਪਰਮੇਸ਼ਰ ਦੇ ਪਵਿੱਤਰ ਕਲਾਮ ਦੀ ਤਰਫ ਚੱਲਦੇ ਹਾਂ। ਅੱਜ ਦਾ ਪਵਿੱਤਰ ਵਚਨ ਜੋ ਅਸੀਂ ਪੜ੍ਹਾਂਗੇ, ਉਹ ਹੈ ਵਚਨ ਭਜਨ ਸੰਹਿਤਾ, ਭਜਨਾਵਲੀ, ਜ਼ਬੂਰਾਂ ਦੀ ਪੋਥੀ, ਉਸ ਦਾ 37 ਨੰਬਰ, ਜ਼ਬੂਰ ਨੰਬਰ 37 ਔਰ ਉਸ ਦੀ ਵਰਸ ਨੰਬਰ ਅਸੀਂ 1 ਤੋਂ ਪੜ੍ਹਾਂਗੇ। ਹਾਲੇਲੂਇਆ। ਬੁਰਿਆਂ ਦੇ ਕਾਰਨ ਦੁਖੀ ਨਾ ਹੋ, ਨਾ ਹੀ ਕੁਕਰਮੀਆਂ ਕਾਰਨ ਸੜ। ਹਾਲੇਲੂਇਆ। ਪਰਮੇਸ਼ਵਰ ਦਾ ਵਚਨ ਸਾਨੂੰ ਕੀ ਦੱਸ ਰਿਹਾ, ਕੀ ਸਿਖਾ ਰਿਹਾ ਕਿ ਬੁਰਿਆਂ ਦੇ ਕਾਰਨ ਦੁਖੀ ਨਾ ਹੋ। ਜਿਸ ਤਰ੍ਹਾਂ ਕਿ ਮੈਂ ਹੁਣੇ ਤੁਹਾਨੂੰ ਦੱਸਿਆ, ਤੁਹਾਡੇ ਨਾਲ ਸ਼ੇਅਰ ਕੀਤਾ ਕਿ ਅਸੀਂ ਕਿਸੇ ਦੀ ਬਲੇਸਿੰਗ ਨੂੰ ਦੇਖ ਕੇ, ਜਦੋਂ ਅਸੀਂ ਜਾਣਦੇ ਹਾਂ ਕਿ ਸਾਡਾ ਉਹ ਬੁਰਾ ਕਰ ਰਿਹਾ, ਜਾਦੂ ਟੂਣਾ ਕਰ ਰਿਹਾ, ਜਾਂ ਕਿਸੇ ਤਰ੍ਹਾਂ ਸਾਨੂੰ ਬਿਜ਼ਨਸ ਵਿੱਚ ਸਾਨੂੰ ਚੀਟ ਕਰ ਰਿਹਾ, ਜਾਂ ਵੈਸੇ ਹੀ ਸਾਨੂੰ ਲਾਈਫ ਵਿੱਚ ਸਾਨੂੰ ਕੁਛ ਨਾ ਕੁਛ ਉਹ ਸਾਡੇ ਨਾਲ ਗਲਤ ਕਰ ਰਿਹਾ, ਤੇ ਅਸੀਂ ਕੀ ਕਰਦੇ ਹਾਂ? ਅਸੀਂ ਦੁਖੀ ਹੁੰਨੇ ਹਾਂ ਕਿ ਇਹ ਦੇਖੋ ਚਾਲ ਚੱਲੀ ਜਾ ਰਿਹਾ, ਸਾਡਾ ਬੁਰੇ ਤੋਂ ਬੁਰਾ ਕਰੀ ਜਾ ਰਿਹਾ, ਇਹ ਬੁਰਾ ਇਨਸਾਨ ਹੈ ਔਰ ਫਿਰ ਵੀ ਇਹ ਫਲਵੰਤ ਹੋ ਰਿਹਾ, ਆਪਣੀ ਚਾਲ 'ਚ ਕਾਮਯਾਬ ਕਈ ਵਾਰੀ ਹੋ ਜਾਂਦਾ ਹੈ, ਜਾਂ ਆਪਣੇ ਬਿਜ਼ਨਸ ਵਿੱਚ ਕਿੰਨਾ ਵੱਧ ਰਿਹਾ, ਇਹਦੇ ਕੋਲ ਸਾਰੀਆਂ ਬਲੇਸਿੰਗਸ ਕਿਸ ਤਰ੍ਹਾਂ ਆਈ ਜਾ ਰਹੀਆਂ, ਜਦਕਿ ਪਰਮੇਸ਼ਵਰ ਵਚਨ ਕਹਿੰਦਾ ਦੱਸਦਾ ਕਿ ਜੋ ਭਲੇ ਕੰਮ ਕਰੇਗਾ, ਉਹ ਬਲੈਸ ਹੋਏਗਾ, ਉਹ ਫਲਵੰਤ ਹੋਏਗਾ। ਔਰ ਇਹ ਚੀਜ਼ਾਂ ਸਾਡੇ ਅੰਦਰ ਚਲੀ ਜਾਂਦੀਆਂ ਕਿ ਅਸੀਂ ਤੇ ਪਰਮੇਸ਼ਵਰ ਦਾ ਡਰ ਖੌਫ ਰੱਖਦੇ, ਪਰਮੇਸ਼ਵਰ ਦੀਆਂ ਵਿਧੀਆਂ ਤੇ ਚੱਲਦੇ ਹਾਂ, ਫਿਰ ਅਸੀਂ ਕਿਉਂ ਅਜੇ ਤੱਕ ਉਸ ਬਲੇਸਿੰਗ ਤੋਂ ਦੂਰ ਹੈ?
ਉਹ ਆਸ਼ੀਸ਼ਾਂ ਅਜੇ ਤੱਕ ਸਾਡੇ ਕੋਲ ਕਿਉਂ ਨਹੀਂ ਪਹੁੰਚੀਆਂ? ਔਰ ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸ ਰਿਹਾ ਕਿ ਨਾ ਹੀ ਕੁਕਰਮੀਆਂ ਕਾਰਨ ਸੜ, ਨਾ ਤੇ ਉਸ ਬੁਰੇ ਦੇ ਕਾਰਨ ਤੂੰ ਦੁਖੀ ਹੋ ਔਰ ਨਾ ਹੀ ਜੋ ਬੁਰੇ ਕੰਮ ਕਰਦੇ ਐ ਉਹਨਾਂ ਦੇ ਕਾਰਨ ਤੂੰ ਕੀ ਕਰ, ਸੜ। ਕਿ ਉਹਨਾਂ ਦੀਆਂ ਬਲੇਸਿੰਗਸ ਨੂੰ ਦੇਖ ਕੇ ਜਾਂ ਉਹ ਤੇਰਾ ਬੁਰਾ ਕਰ ਰਿਹਾ ਹੈ, ਤੈਨੂੰ ਪਤਾ ਚੱਲ ਜਾਂਦਾ ਪ੍ਰਾਰਥਨਾ ਦੇ ਵਿੱਚ, ਜੋ ਪਰਮੇਸ਼ਰ ਤੇਰੇ ਤੇ ਜ਼ਾਹਿਰ ਕਰ ਦਿੰਦੇ ਉਹਨਾਂ ਬਾਰੇ, ਉਹਨਾਂ ਦੇ ਸਾਹਮਣੇ ਸਾਡੇ ਫੇਸ ਆ ਜਾਂਦੇ ਆ, ਪਰਮੇਸ਼ਰ ਜ਼ਾਹਿਰ ਕਰਦੇ ਆ, ਕਿਉਂਕਿ ਪਵਿੱਤਰ ਕਲਾਮ ਪਰਮੇਸ਼ਰ ਦੱਸਦਾ ਕਿ ਤੂੰ ਮੇਰੇ ਕੋਲ ਮੰਗੇਗਾ ਤੇ ਪਾਏਗਾ। ਜਦੋਂ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜਾਂਦੇ ਹਾਂ, ਖੁਦਾਵੰਦ ਮੇਰੇ ਨਾਲ ਇਹ ਬੁਰਾ ਕਿਉਂ ਹੋਇਆ, ਤੇ ਖੁਦਾਵੰਦ ਸਾਡੇ ਉੱਪਰ ਉਸ ਚੀਜ਼ ਨੂੰ ਜ਼ਾਹਿਰ ਕਰਦੇ, ਉਸ ਭੇਤ ਨੂੰ ਜ਼ਾਹਿਰ ਕਰਦੇ ਵਚਨ ਦੇ ਮੁਤਾਬਕ ਕਿ ਮੇਰੇ ਕੋਲ ਆ ਤੇ ਮੈਂ ਤੈਨੂੰ ਉਹ ਗਹਿਰੇ ਗਹਿਰੇ ਭੇਤਾਂ ਨੂੰ, ਉਹਨਾਂ ਗੁੱਝੀਆਂ ਗੱਲਾਂ ਨੂੰ ਤੇਰੇ ਉੱਪਰ ਜ਼ਾਹਿਰ ਕਰਾਂਗਾ ਜਿਨ੍ਹਾਂ ਬਾਰੇ ਤੂੰ ਨਹੀਂ ਜਾਣਦਾ। ਤੇ ਖੁਦਾਵੰਦ ਸਾਡੇ ਉੱਪਰ ਉਹਨਾਂ ਭੇਤਾਂ ਨੂੰ ਫਿਰ ਜ਼ਾਹਿਰ ਕਰਦੇ। ਔਰ ਜਦੋਂ ਉਹ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਔਰ ਸਾਨੂੰ ਪਤਾ ਚੱਲ ਜਾਂਦਾ ਕਿ ਇਹ ਸਾਡਾ ਵੈਰੀ ਹੈ ਔਰ ਇਹ ਸਾਡਾ ਦੁਸ਼ਮਣ ਹੈ ਔਰ ਇਹ ਸਾਡਾ ਬੁਰਾ ਕਰਕੇ ਆਪ ਫਲਵੰਤ ਹੋ ਰਿਹਾ ਔਰ ਸਾਡੀਆਂ ਬਲੇਸਿੰਗਸ ਅਜੇ ਦੂਰ ਹੈ, ਅਸੀਂ ਪ੍ਰਾਰਥਨਾ ਕਰ ਰਹੇ, ਵਚਨ ਪੜ੍ਹ ਰਹੇ, ਸਟਰਗਲ ਵਿੱਚ ਕਿਉਂ ਹੈ ਸਾਡੀ ਲਾਈਫ? ਪਰ ਪਰਮੇਸ਼ਰ ਕਹਿੰਦੇ ਕਿ ਤੂੰ ਨਾ ਸੜ, ਤੂੰ ਉਹਨਾਂ ਬੁਰਿਆਂ ਦੇ ਕਾਰਨ ਨਾ ਤੇ ਦੁਖੀ ਹੋ ਔਰ ਨਾ ਹੀ ਉਹਨਾਂ ਦੇ ਬੁਰੇ ਕੰਮਾਂ ਦੇ ਕਾਰਨ ਤੂੰ ਕੀ ਕਰ, ਸੜ। ਬਲਕਿ ਪਰਮੇਸ਼ਰ ਸਾਨੂੰ ਕੀ ਕਹਿ ਰਿਹਾ ਇਸ ਜਗ੍ਹਾ ਤੇ ਕਰਨ ਵਾਸਤੇ? ਅਸੀਂ ਸੜਨਾ ਨਹੀਂ, ਗੁੱਸਾ ਨਹੀਂ ਕਰਨਾ, ਕ੍ਰੋਧ ਨਹੀਂ ਕਰਨਾ, ਉਹਦੇ ਨਾਲ ਲੜਾਈ ਝਗੜਾ ਨਹੀਂ ਕਰਨਾ, ਉਹਨੂੰ ਗਲਤ ਨਹੀਂ ਬੋਲਣਾ, ਉਹਦੀਆਂ ਬਲੇਸਿੰਗਸ ਦੇਖ ਕੇ ਸੜਨਾ ਨਹੀਂ, ਬਲਕਿ ਅਸੀਂ ਕੀ ਕਰਨਾ, ਪਰਮੇਸ਼ਰ ਸਾਨੂੰ ਕੀ ਕਹਿ ਰਿਹਾ ਇੱਥੇ ਕਰਨ ਵਾਸਤੇ? ਅਸੀਂ ਪਰਮੇਸ਼ਰ ਦੇ ਕਲਾਮ ਦੇ ਵਿੱਚ ਦੇਖਦੇ ਹਾਂ ਮੱਤੀ, ਪਰਮੇਸ਼ਰ ਦੇ ਪਵਿੱਤਰ ਕਲਾਮ ਦੇ ਵਿੱਚ ਸੰਤ ਮੱਤੀ, ਉਸ ਦਾ ਚੈਪਟਰ ਨੰਬਰ 5, ਚੈਪਟਰ ਨੰਬਰ 5 ਔਰ ਵਰਸ ਨੰਬਰ ਅਸੀਂ 43 ਤੋਂ ਪੜ੍ਹਾਂਗੇ। ਤੁਸੀਂ ਇਹ ਵੀ ਸੁਣ ਚੁੱਕੇ ਹੋ ਕਿ ਕਿਹਾ ਗਿਆ ਸੀ, ਆਪਣੇ ਮਿੱਤਰਾਂ ਨਾਲ ਪਿਆਰ ਕਰੋ ਅਤੇ ਆਪਣੇ ਵੈਰੀਆਂ ਨਾਲ ਵੈਰ। ਪਰ ਮੈਂ ਤੁਹਾਨੂੰ ਕਹਿੰਦਾ ਹਾਂ, ਆਪਣੇ ਵੈਰੀਆਂ ਨਾਲ ਪਿਆਰ ਕਰੋ ਅਤੇ ਆਪਣੇ ਸਤਾਉਣ ਵਾਲਿਆਂ ਲਈ ਪ੍ਰਾਰਥਨਾ ਕਰੋ। ਪਰਮੇਸ਼ਰ ਇੱਥੇ ਸਾਨੂੰ ਕੀ ਕਹਿ ਰਹੇ ਹੈ? ਪਰਮੇਸ਼ਰ ਕਹਿੰਦੇ ਕਿ ਤੁਸੀਂ ਸੁਣਿਆ ਹੋਵੇਗਾ ਕਿ ਜਿਹੜੇ ਤੁਹਾਡੇ ਵੈਰੀ ਹੈ, ਜਿਸ ਤਰ੍ਹਾਂ ਪੁਰਾਣੇ ਨੇਮ ਵਿੱਚ ਲਿਖਿਆ, ਕੰਨ ਦੇ ਬਦਲੇ ਕੰਨ, ਅੱਖ ਦੇ ਬਦਲੇ ਅੱਖ, ਜੋ ਅਸੀਂ ਪੜ੍ਹਿਆ ਹੋਇਆ ਪਵਿੱਤਰ ਕਲਾਮ ਦੇ ਵਿੱਚ। ਪਰ ਜਦੋਂ ਜੀਸਸ ਆ ਗਏ, ਜਦੋਂ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਧਰਤੀ ਤੇ ਆਏ, ਤੇ ਉਹਨਾਂ ਨੇ ਸਾਨੂੰ ਕੀ ਸਿਖਾਇਆ ਕਿ ਅਸੀਂ ਕੀ ਕਰਨਾ ਸੀ, ਵੈਰ ਨਹੀਂ ਕਰਨਾ ਕਿਸੇ ਨਾਲ, ਕਿਉਂਕਿ ਉਹ ਪ੍ਰੇਮ, ਸ਼ਾਂਤੀ ਦੇ ਰਾਜਕੁਮਾਰ, ਪ੍ਰੇਮ ਦੇ ਸੱਚਮੁੱਚ ਭਰੇ ਹੋਏ ਔਰ ਆਪਣੇ ਲੋਕਾਂ ਦੇ ਲਈ ਉਹੀ ਪ੍ਰੇਮ ਉਹ ਸਾਡੇ ਕੋਲੋਂ ਚਾਹੁੰਦੇ ਆ, ਜਿਸ ਤਰ੍ਹਾਂ ਉਹਨਾਂ ਨੇ ਪ੍ਰੇਮ ਕੀਤਾ ਔਰ ਆਪਣੇ ਆਪ ਨੂੰ ਸਾਡੇ ਲਈ ਕੁਰਬਾਨ ਕਰ ਦਿੱਤਾ। ਪਰਮੇਸ਼ਰ ਇੱਥੇ ਕੀ ਚਾਹ ਰਹੇ ਹੈ? ਇੱਥੇ ਸਾਡੇ ਕੋਲ ਇਹ ਨਹੀਂ ਕਹਿ ਰਹੇ ਕਿ ਅਸੀਂ ਉਹਨਾਂ ਲੋਕਾਂ ਲਈ ਮਰਨਾ, ਕਿਉਂਕਿ ਕੁਰਬਾਨੀ ਸਿਰਫ ਇੱਕ ਦੀ ਮਨਜ਼ੂਰ ਹੋਣੀ ਸੀ ਔਰ ਖੁਦਾਵੰਦ ਦੀ ਹੋ ਚੁੱਕੀ ਹੈ, ਜੋ ਕਿ ਪਾਕ ਔਰ ਪਵਿੱਤਰ ਹੈ ਔਰ ਉਸ ਦੇ ਲਹੂ ਦੇ ਅਸੀਂ ਖਰੀਦੇ ਹੋਏ ਹਾਂ। ਹੁਣ ਖੁਦਾਵੰਦ ਸਿਰਫ ਸਾਡੇ ਕੋਲ ਇਹ ਚਾਹੁੰਦੇ ਹੈ ਕਿ ਅਸੀਂ ਉਹਨਾਂ ਦੀਆਂ ਦੱਸੀਆਂ ਹੋਈਆਂ ਵਿਧੀਆਂ ਦੇ ਉੱਪਰ ਚੱਲੀਏ ਔਰ ਉਸ ਸਵਰਗੀ ਇਨਾਮ ਨੂੰ ਪਾ ਸਕੀਏ, ਉਸ ਫਲ ਨੂੰ ਲੈ ਸਕੀਏ ਜੋ ਖੁਦਾਵੰਦ ਨੇ ਸਾਡੇ ਵਾਸਤੇ ਸਵਰਗ ਦੇ ਵਿੱਚ ਰੱਖਿਆ। ਕਿ ਅਸੀਂ ਕਿਤੇ ਕੁੜਕੁੜਾ ਕੇ, ਬੁੜਬੁੜਾ ਕੇ, ਦੂਸਰਿਆਂ ਦੇ, ਸਾਡੇ ਵਿਰੋਧੀਆਂ ਦੀ, ਵੈਰੀਆਂ ਦੀ ਬਲੇਸਿੰਗ ਨੂੰ ਦੇਖ ਕੇ, ਉਹਨਾਂ ਦੇ ਬੁਰੇ ਕੰਮਾਂ ਨੂੰ ਦੇਖ ਕੇ ਅਸੀਂ ਕ੍ਰੋਧ ਵਿੱਚ ਨਾ ਹੋ ਜਾਈਏ, ਆਪਣੇ ਆਪ ਨੂੰ ਕੁਝ ਗਲਤ ਨਾ ਕਰ ਜਾਈਏ ਜਾਂ ਅਸੀਂ ਕਿਸੇ ਗਲਤ ਰਸਤੇ ਤੇ ਨਾ ਚੱਲ ਪਈਏ। ਪਰਮੇਸ਼ਵਰ ਸਾਨੂੰ ਕੀ ਕਹਿ ਰਹੇ ਕਿ ਤੂੰ ਉਹਨਾਂ ਬੁਰਿਆਂ ਦੇ ਕਰਕੇ ਆਪਣੇ ਆਪ ਨੂੰ ਕੁਝ ਗਲਤ ਨਾ ਕਰ, ਸੜ ਨਾ, ਕੁੜਕੁੜਾ ਨਾ, ਗੁੱਸੇ ਵਿੱਚ ਨਾ, ਕ੍ਰੋਧਿਤ ਨਾ ਹੋ, ਬਲਕਿ ਤੂੰ ਕੀ ਕਰ, ਤੂੰ ਪ੍ਰਾਰਥਨਾ ਕਰ ਉਹਨਾਂ ਵਾਸਤੇ। ਜੋ ਤੇਰਾ ਵੈਰੀ ਹੈ, ਜੋ ਤੇਰਾ ਬੁਰਾ ਕਰਦਾ, ਤੂੰ ਉਹਨਾਂ ਵਾਸਤੇ ਕੀ ਕਰਨਾ? ਪ੍ਰਾਰਥਨਾ ਕਰਨੀ ਉਹਨਾਂ ਵਾਸਤੇ, ਉਹਨਾਂ ਨੂੰ ਬਲੈਸ ਕਰਨਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਚਾਹੇ ਉਹ ਤੇਰਾ ਬੁਰਾ ਕਿਉਂ ਨਹੀਂ ਕਰ ਰਹੇ, ਪਰ ਤੂੰ ਉਹਨਾਂ ਦਾ ਬੁਰਾ ਨਹੀਂ, ਬਲਕਿ ਉਹਨਾਂ ਲਈ ਅਸੀਸ ਮੰਗਣਾ, ਉਹਨਾਂ ਲਈ ਪ੍ਰਾਰਥਨਾ ਕਰਨਾ। ਹਾਲੇਲੂਇਆ। ਪਰ ਮੈਂ ਤੁਹਾਨੂੰ ਕਹਿੰਦਾ ਹਾਂ, ਆਪਣੇ ਵੈਰੀਆਂ ਨਾਲ ਪਿਆਰ ਕਰੋ ਅਤੇ ਆਪਣੇ ਸਤਾਉਣ ਵਾਲਿਆਂ ਲਈ ਪ੍ਰਾਰਥਨਾ ਕਰੋ, ਤਾਂ ਜੋ ਤੁਸੀਂ ਆਪਣੇ ਪਿਤਾ ਦੀ, ਜੋ ਸਵਰਗ ਵਿੱਚ ਹੈ, ਸੰਤਾਨ ਠਹਿਰੋ। ਉਹ ਵੀ ਆਪਣਾ ਸੂਰਜ ਬੁਰਿਆਂ ਅਤੇ ਭਲਿਆਂ ਦੋਹਾਂ ਦੇ ਲਈ ਚੜ੍ਹਾਉਂਦਾ ਹੈ ਅਤੇ ਚੰਗੇ ਕੰਮ ਕਰਨ ਵਾਲਿਆਂ ਅਤੇ ਮੰਦੇ ਕੰਮ ਕਰਨ ਵਾਲਿਆਂ ਦੋਹਾਂ ਤੇ ਮੀਂਹ ਵਰਾਉਂਦਾ ਹੈ। ਜੇਕਰ ਤੁਸੀਂ ਕੇਵਲ ਆਪਣੇ ਪਿਆਰ ਕਰਨ ਵਾਲਿਆਂ ਨੂੰ ਹੀ ਪਿਆਰ ਕਰਦੇ ਹੋ, ਤਾਂ ਹਮੇਸ਼ਾ ਤੁਹਾਨੂੰ ਕੀ ਫਲ ਮਿਲੇਗਾ? ਤਾਂ ਪਰਮੇਸ਼ਵਰ ਤੁਹਾਨੂੰ ਕੀ ਫਲ ਦੇਵੇਗਾ? ਕਹਿੰਦੇ ਕਿ ਜੇਕਰ ਤੁਸੀਂ ਪਿਆਰ ਕਰਨ ਵਾਲਿਆਂ ਨਾਲ ਹੀ ਪਿਆਰ ਕਰੋਗੇ, ਤੇ ਪਰਮੇਸ਼ਵਰ ਇਸ ਚੀਜ਼ ਦਾ ਤੁਹਾਨੂੰ ਕੀ ਫਲ ਦੇਵੇਗਾ? ਕਿਉਂਕਿ ਤੁਸੀਂ ਤੇ ਉਹੀ ਕਰ ਰਹੇ ਹੋ, ਜੋ ਤੁਹਾਡੇ ਨਾਲ ਕੋਈ ਭਲਾ ਕਰ ਰਿਹਾ, ਤੁਸੀਂ ਵੀ ਉਹਨਾਂ ਭਲਾ ਕਰ ਰਹੇ ਹੋ। ਪਰ ਜੋ ਬੁਰਾ ਕਰ ਰਿਹਾ, ਉਹਦੇ ਨਾਲ ਅਸੀਂ ਕੀ ਕਰ ਰਹੇ? ਅਸੀਂ ਉਹਦੇ ਨਾਲ ਗੁੱਸਾ ਕਰ ਰਹੇ ਹਾਂ, ਈਰਖਾ ਕਰ ਰਹੇ ਹਾਂ, ਉਹਦੇ ਲਈ ਗਲਤ ਬੋਲ ਰਹੇ ਹਾਂ ਕਿ ਇਸ ਤਰ੍ਹਾਂ ਕਰ ਰਿਹਾ, ਉਸ ਤਰ੍ਹਾਂ ਕਰ ਰਿਹਾ। ਪਰ ਪਰਮੇਸ਼ਵਰ ਕਹਿੰਦੇ ਕਿ ਤੂੰ ਦੁਖੀ ਨਾ ਹੋ, ਬਲਕਿ ਪ੍ਰਾਰਥਨਾ ਕਰ, ਕਿਉਂਕਿ ਮੈਂ ਵੀ, ਕਹਿੰਦੇ, ਸੂਰਜ ਭਲਿਆਂ ਔਰ ਬੁਰਿਆਂ ਦੋਨਾਂ ਲਈ ਚੜ੍ਹਾਉਣਾ, ਸੇਮ ਮੀਂਹ ਪੈਂਦਾ। ਇਹ ਨਹੀਂ ਕਿ ਜੋ ਚੰਗੇ ਕੰਮ ਕਰ ਰਿਹਾ ਉਹਦੇ ਉੱਪਰ ਬਾਰਿਸ਼ ਹੋ ਰਹੀ ਹੈ ਔਰ ਜੋ ਬੁਰੇ ਕੰਮ ਕਰ ਰਿਹਾ ਉਹਦੇ ਉੱਪਰ ਅੱਗ ਬਰਸ ਰਹੀ ਹੈ। ਰੀਅਲ 'ਚ ਤਾਂ ਵੈਸੇ ਇਸ ਤਰ੍ਹਾਂ ਹੀ ਹੋਣਾ, ਬਟ ਇਸ ਟਾਈਮ ਪਰਮੇਸ਼ਵਰ ਕੀ ਕਰ ਰਿਹਾ ਹੈ? ਸੇਮ ਸਾਰਿਆਂ ਦੇ ਉੱਪਰ ਉਸ ਚੀਜ਼ ਨੂੰ ਬਰਸਾ ਰਿਹਾ ਹੈ। ਅਗਰ ਬਾਰਿਸ਼ ਹੋ ਰਹੀ ਹੈ, ਸਾਰਿਆਂ ਤੇ ਸੇਮ ਹੋ ਰਹੀ ਹੈ। ਅਗਰ ਸੂਰਜ ਚੜ੍ਹ ਰਿਹਾ, ਤਾਂ ਉਸ ਦੀ ਤਪਸ਼, ਉਸ ਦਾ ਸੇਕ, ਉਸ ਦੀ ਗਰਮੈਸ਼, ਉਸ ਦੀ ਰੋਸ਼ਨੀ ਸਾਰਿਆਂ ਦੇ ਲਈ ਬਰਾਬਰ ਹੈ। ਪਰਮੇਸ਼ਵਰ ਕੀ ਕਹਿ ਰਿਹਾ ਹੈ ਕਿ ਅਗਰ ਮੈਂ ਕੋਈ ਫਰਕ ਨਹੀਂ ਕਰ ਰਿਹਾ, ਤੇ ਤੁਸੀਂ ਵੀ ਉਹਨਾਂ ਵਿੱਚ ਕੋਈ ਫਰਕ ਨਾ ਕਰੋ, ਕਿਉਂਕਿ ਪਰਮੇਸ਼ਵਰ ਦੇ, ਖੁਦਾਵੰਦ ਦੇ ਵਚਨ ਦੇ ਵਿੱਚ ਲਿਖਿਆ ਕਿ ਉਹ ਸਮਾਂ ਆਏਗਾ ਜਦੋਂ ਮੈਂ ਇਹਨਾਂ ਦਾ ਨਿਆਂ ਕਰਾਂਗਾ, ਕਿਉਂਕਿ ਨਿਆਂ ਕਰਨ ਵਾਲਾ ਸਾਡਾ ਖੁਦਾਵੰਦ ਹੈ, ਅਸੀਂ ਨਹੀਂ। ਹਾਲੇਲੂਇਆ। ਸੋ ਪਰਮੇਸ਼ਵਰ ਦੇ ਵਚਨ ਦੇ ਵਿੱਚ ਦੇਖਦੇ ਹਾਂ ਅੱਗੇ।
ਕੀ ਇਸ ਤਰ੍ਹਾਂ ਟੈਕਸ ਲੈਣ ਵਾਲੇ ਵੀ ਨਹੀਂ ਕਰਦੇ ਹਨ? ਪਰਮੇਸ਼ਰ ਕਹਿੰਦੇ ਕਿ ਫਿਰ ਇਸ ਦਾ ਕੀ ਹੈ? ਅਗਰ ਤੁਹਾਨੂੰ ਕੋਈ ਪਿਆਰ ਕਰਦਾ, ਤੁਸੀਂ ਉਸ ਨੂੰ ਪਿਆਰ ਕਰ ਰਹੇ ਹੋ। ਜੇ ਕੋਈ ਤੁਹਾਨੂੰ ਆਪਣੇ ਕੋਲ ਬੁਲਾਉਂਦਾ, ਤੁਸੀਂ ਉਹਦੇ ਕੋਲ ਜਾਂਦੇ ਹੋ ਤੇ ਉਹਨੂੰ ਵੀ ਆਪਣੇ ਘਰ ਇਨਵਾਈਟ ਕਰਦੇ ਹੋ। ਅਸੀਂ ਇਸ ਤਰ੍ਹਾਂ ਹੀ ਕਰਦੇ ਹਾਂ। ਅਗਰ ਚੰਗਿਆਂ ਚੰਗਿਆਂ ਨਾਲ ਹੀ ਅਸੀਂ ਰਵਾਂਗੇ, ਪਰਮੇਸ਼ਰ ਕਹਿੰਦੇ ਇਸ ਨਾਲ ਤੁਹਾਨੂੰ ਕੀ ਫਲ ਮਿਲੇਗਾ? ਮੈਂ ਤੁਹਾਨੂੰ ਕੀ ਫਲ ਦਵਾਂਗਾ ਕਿ ਤੁਸੀਂ ਮੇਰੀ ਸਿੱਖਿਆ ਨੂੰ ਪੂਰਾ ਨਹੀਂ ਕਰ ਰਹੇ? ਮੈਂ ਤੁਹਾਨੂੰ ਕਹਿ ਰਿਹਾ ਕਿ ਜੋ ਤੁਹਾਡਾ ਵੈਰੀ ਹੈ, ਵਿਰੋਧੀ ਹੈ, ਤੁਸੀਂ ਉਹਦੇ ਨਾਲ ਵੀ ਕੀ ਕਰੋ? ਪ੍ਰੇਮ ਕਰੋ, ਉਸ ਲਈ ਪ੍ਰਾਰਥਨਾ ਕਰੋ। ਹਾਲੇਲੂਇਆ। ਕਹਿੰਦੇ ਕਿ ਇਸ ਤਰ੍ਹਾਂ ਦੇ ਟੈਕਸ ਲੈਣ ਵਾਲਾ ਵੀ ਕਰਦਾ ਵਾ। ਜਿਹੜੇ ਟੈਕਸ ਦਿੰਦੇ ਆ, ਗਵਰਨਮੈਂਟ ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਨੂੰ ਫੈਸਿਲਿਟੀਆਂ ਵੀ ਮਿਲਦੀਆਂ। ਲਾਸਟ ਵਿੱਚ ਜਾ ਕੇ ਉਹਨਾਂ ਨੂੰ ਪੈਨਸ਼ਨ ਲੱਗ ਜਾਂਦੀ ਹੈ। ਪਹਿਲੇ ਟੈਕਸ ਕੱਟਿਆ ਜਾਂਦਾ, ਫਿਰ ਉਹਨਾਂ ਦੀ ਪੈਨਸ਼ਨ ਲੱਗ ਜਾਂਦੀ ਹੈ, ਜਾਂ ਕੋਈ ਵੀ ਕਿਸੇ ਤਰ੍ਹਾਂ ਦੀਆਂ ਫੈਸਿਲਿਟੀਆਂ ਮਿਲਦੀਆਂ। ਜਾਂ ਕੋਈ ਚੁੰਗੀ ਲੈਣ ਵਾਲਾ, ਜਦੋਂ ਅਸੀਂ ਉਸਨੂੰ ਚੁੰਗੀ ਦੇ ਬੜਾ ਰਿਸਪੈਕਟ ਕਰਦੇ ਔਰ ਜਿਹੜੇ ਨਹੀਂ ਦਿੰਦੇ ਉਹਨਾਂ ਨਾਲ ਕੀ ਉਹ ਬੁਰਾ ਬਿਹੇਵ ਕਰਦੇ। ਕਹਿੰਦੇ ਫਿਰ ਤੁਹਾਡੇ ਵਿੱਚ ਤੇ ਉਹਦੇ ਵਿੱਚ ਕੀ ਫਰਕ ਹੋਇਆ? ਹਾਲੇਲੂਇਆ। ਸੋ ਖੁਦਾਵੰਦ ਸਾਨੂੰ ਇੱਥੇ ਬਾਰ-ਬਾਰ ਇਹੀ ਸਮਝਾ ਰਿਹਾ ਹੈ ਕਿ ਸਾਨੂੰ ਆਪਣੀ ਲਾਈਫ ਵਿੱਚ ਕਿਸ ਤਰ੍ਹਾਂ ਰਹਿਣਾ ਚਾਹੀਦਾ, ਕਿਸ ਤਰ੍ਹਾਂ ਸਾਨੂੰ ਉਹਨਾਂ ਬਲੇਸਿੰਗਸ ਨੂੰ ਪਾਉਣਾ ਚਾਹੀਦਾ, ਕਿਉਂਕਿ ਸਾਡੀਆਂ ਬਲੇਸਿੰਗਸ ਦਾ ਨਾ ਮਿਲਣ ਵਿੱਚ, ਸਾਡੀ ਲਾਈਫ ਵਿੱਚ ਉਹ ਬਲੇਸਿੰਗ, ਉਹ ਮੁਕਾਮ ਪੂਰਾ ਨਾ ਹੋਣ ਵਿੱਚ ਇੱਕ ਸਾਡਾ ਵੀਕ ਪੁਆਇੰਟ ਇਹ ਵੀ ਹੈ, ਕਿਉਂਕਿ ਪਰਮੇਸ਼ਰ ਦਾ ਵਚਨ ਦੱਸਦਾ ਕਿ ਮੈਂ ਜਿੰਨੇ ਵੀ ਮੇਰੇ ਹੁਕਮ ਹੈ, ਮੇਰੇ ਵਿਧੀਆਂ, ਉਹਨਾਂ ਦੇ ਉੱਪਰ ਤੁਸੀਂ ਚੱਲਣਾ। ਸੋ ਅਸੀਂ ਸਾਰੀਆਂ ਜੋ ਪਰਮੇਸ਼ਰ ਦੀਆਂ ਸਿੱਖਿਆਵਾਂ, ਉਹਨਾਂ ਨੂੰ ਧਿਆਨ ਨਾਲ ਪੜ੍ਹਨਾ ਔਰ ਉਸ ਦੇ ਉੱਪਰ ਚੱਲਣਾ। ਕਿਤੇ ਅਸੀਂ ਇਸ ਤਰ੍ਹਾਂ ਨਾ ਕਰ ਜਾਈਏ ਕਿ ਜਾਣੇ ਅਣਜਾਣੇ ਵਿੱਚ ਅਸੀਂ ਪਰਮੇਸ਼ਰ ਦੇ ਹੁਕਮਾਂ ਤੇ ਵਿਧੀਆਂ ਦੇ ਵਿਰੁੱਧ ਹੋ ਜਾਈਏ ਔਰ ਖੁਦਾਵੰਦ ਫਿਰ ਸਾਡੇ ਤੋਂ ਮੁਖ ਮੋੜ ਲੇ ਜਾਂ ਸਾਡੇ ਤੇ ਕ੍ਰੋਧਿਤ ਹੋਵੇ। ਸੋ ਅਸੀਂ ਖੁਦਾਵੰਦ ਨੂੰ ਕ੍ਰੋਧਿਤ ਨਹੀਂ ਕਰਨਾ। ਅਸੀਂ ਪਰਮੇਸ਼ਵਰ ਨੂੰ, ਸਾਡੇ ਜੋ ਖੁਦਾਵੰਦ ਪਿਤਾ ਪਰਮੇਸ਼ਵਰ ਹੈ, ਜੋ ਪ੍ਰੇਮ ਸਾਡੇ ਤੇ ਬਰਸਾਉਂਦੇ ਹੈ, ਤੇ ਅਸੀਂ ਉਸ ਤਰ੍ਹਾਂ ਦੇ ਬਣ ਜਾਈਏ। ਖੁਦਾਵੰਦ ਦਾ ਹਮੇਸ਼ਾ ਅਸੀਂ ਪ੍ਰੇਮ ਹੀ ਲਈਏ, ਗੁੱਸਾ ਨਾ ਲਈਏ, ਕ੍ਰੋਧ ਨਾ ਲਈਏ। ਹਾਲੇਲੂਇਆ। ਸੋ ਅਸੀਂ ਪਰਮੇਸ਼ਵਰ ਦੀ ਇਸ ਜੋ ਸਿੱਖਿਆ ਪਰਮੇਸ਼ਵਰ ਸਾਨੂੰ ਦਿੱਤੀ, ਉਸ ਨੂੰ ਪੂਰਾ ਕਰੀਏ ਔਰ ਵਚਨ ਨੂੰ ਅੱਗੇ ਅਸੀਂ ਪੜ੍ਹਦੇ ਹਾਂ। ਇਸੇ ਤਰ੍ਹਾਂ ਜੇਕਰ ਤੁਸੀਂ ਆਪਣੇ ਮਿੱਤਰਾਂ ਨਾਲ ਹੀ ਮਿਲਦੇ ਜੁਲਦੇ ਹੋ ਤਾਂ ਕਿਹੜਾ ਵੱਡਾ ਕੰਮ ਕਰਦੇ ਹੋ? ਕੀ ਇਸ ਤਰ੍ਹਾਂ ਆਮ ਲੋਕ ਨਹੀਂ ਕਰਦੇ ਹਨ? ਇਸ ਲਈ ਤੁਸੀਂ ਵੀ ਪੂਰਨ ਬਣੋ, ਜਿਸ ਤਰ੍ਹਾਂ ਤੁਹਾਡਾ ਪਿਤਾ ਪੂਰਨ ਹੈ ਜੋ ਸਵਰਗ ਵਿੱਚ ਹੈ। ਪਰਮੇਸ਼ਵਰ ਤੇ ਤੁਹਾਨੂੰ ਦੱਸ ਰਿਹਾ ਹੈ ਕਿ ਜਿਹੜੇ ਸਾਡੇ ਮਿੱਤਰ ਹੈ, ਅਸੀਂ ਉਹਨਾਂ ਨਾਲ ਹੀ ਮਿਲਦੇ ਜੁਲਦੇ ਹਾਂ, ਅਸੀਂ ਉਹਨਾਂ ਰਿਸ਼ਤੇਦਾਰਾਂ ਕੋਲ ਹੀ ਜਾਂਦੇ ਹੁੰਦੇ ਹਾਂ ਜੋ ਸਾਡੇ ਨਾਲ ਮੈਚ ਕਰਦੇ ਆ ਜਾਂ ਸਾਡੀ ਸੁਣਦੇ ਆ, ਅਸੀਂ ਉਹਨਾਂ ਦੀ ਸੁਣਦੇ ਆ। ਤੇ ਖੁਦਾਵੰਦ ਕਹਿੰਦੇ ਇਹ ਕਿਹੜੀ ਕੋਈ ਵੱਡੀ ਗੱਲ ਹੈ? ਇਹਦੇ ਵਿੱਚ ਤਾਂ ਕੁਝ ਵੀ ਨਹੀਂ ਹੈ। ਪਰ ਪਰਮੇਸ਼ਵਰ ਦੱਸਦੇ ਕਿ ਜਿਸ ਤਰ੍ਹਾਂ ਮੈਂ ਪੂਰਨ ਆ, ਤੁਸੀਂ ਵੀ ਬਣੋ। ਖੁਦਾਵੰਦ ਕਿਸ ਤਰ੍ਹਾਂ ਕਰਦੇ ਸੀ ਕਿ ਜੇ ਕੋਈ ਉਹਨਾਂ ਨੂੰ ਸਤਾਉਣ ਵਾਲਾ ਹੁੰਦਾ ਸੀ ਤੇ ਖੁਦਾਵੰਦ ਤਾਂ ਵੀ ਉਸ ਨੂੰ ਕੀ ਕਰਦੇ ਸੀ? ਅਸੀਸ ਦਿੰਦੇ ਸੀ। ਜਦੋਂ ਉਹਨਾਂ ਨੂੰ ਕਰੂਸ ਦੇ ਉੱਪਰ ਲਟਕਾਇਆ ਗਿਆ ਸੀਗਾ ਤੇ ਜੋ ਆਸ-ਪਾਸ ਦੋ ਉਹਨਾਂ ਦੇ ਜੋ ਸੀਗੇ, ਦੋ ਲਟਕਾਏ ਗਏ ਸੀ ਹੋਰ ਵੀ ਗੁਨਾਹਗਾਰ ਡਾਕੂ, ਤੇ ਪਰਮੇਸ਼ਵਰ ਨੇ ਕੀ ਕੀਤਾ? ਜਦੋਂ ਇੱਕ ਉਹਨਾਂ ਤੇ ਇਲਜ਼ਾਮ ਲਗਾ ਰਿਹਾ ਸੀ, ਪਰਮੇਸ਼ਵਰ ਨੇ ਉਸ ਨੂੰ ਵੀ ਬਲੈਸ ਕੀਤਾ। ਪਰਮੇਸ਼ਵਰ ਨੇ ਇਹ ਨਹੀਂ ਕਿਹਾ ਕਿ ਇਹ ਮੈਨੂੰ ਗਲਤ ਬੋਲ ਰਿਹਾ। ਪਰਮੇਸ਼ਵਰ ਨੇ ਉਸ ਟਾਈਮ ਵੀ ਇਹੀ ਕਿਹਾ, ਜੋ ਉਹਨਾਂ ਦੇ ਉੱਪਰ ਥੁੱਕ ਰਹੇ ਸੀ, ਉਹਨਾਂ ਨੂੰ ਮਾਰ ਰਹੇ ਸੀ, ਸਭ ਨੂੰ ਖੁਦਾਵੰਦ ਨੇ ਇਹ ਕਿਹਾ ਕਿ ਪਰਮੇਸ਼ਵਰ, ਇਹ ਨਹੀਂ ਜਾਣਦੇ ਕੀ ਕਰਦੇ, ਇਹਨਾਂ ਨੂੰ ਕੀ ਕਰ, ਬਰਕਤ ਦੇ, ਇਹਨਾਂ ਨੂੰ ਬਲੈਸ ਕਰ, ਇਹਨਾਂ ਨੂੰ ਮਾਫ ਕਰ। ਪਰਮੇਸ਼ਰ ਨੇ ਉਸ ਟਾਈਮ ਵੀ ਉਹਨਾਂ ਲਈ ਮਾਫੀ ਮੰਗੀ ਸੀ ਜਦੋਂ ਇੰਨੇ ਦੁੱਖ ਵਿੱਚ, ਪੀੜਾ ਵਿੱਚ ਸੀ। ਸੋ ਅਸੀਂ ਵੀ ਜਿਹੜੇ ਸਾਡੇ ਸਤਾਉਣ ਵਾਲੇ ਹੈ, ਉਹਨਾਂ ਨਾਲ ਇਸ ਤਰ੍ਹਾਂ ਹੀ ਕਰੀਏ ਕਿ ਅਸੀਂ ਉਹਨਾਂ ਲਈ ਪ੍ਰਾਰਥਨਾ ਕਰੀਏ, ਖੁਦਾਵੰਦ, ਇਹਨਾਂ ਨੂੰ ਬੁੱਧ ਦੋ, ਇਹਨਾਂ ਨੂੰ ਸਮਝ ਆਏ ਕੀ ਸਹੀ ਹੈ ਔਰ ਕੀ ਗਲਤ ਹੈ, ਔਰ ਇਹ ਬੁਰਾਈ ਤੋਂ ਬਚ ਸਕਣ ਤੇ ਉਹਨਾਂ ਰਾਹਾਂ ਤੇ ਚੱਲ ਸਕਣ ਜੋ ਤੁਸੀਂ ਸਾਡੇ ਸਭ ਲਈ ਠਹਿਰਾਈਆਂ। ਸੋ ਖੁਦਾਵੰਦ ਵਚਨ ਸਾਨੂੰ ਕੀ ਸਿਖਾ ਰਿਹਾ ਕਿ ਤੁਸੀਂ ਵੀ ਪੂਰਨ ਬਣੋ, ਜਿਸ ਤਰ੍ਹਾਂ ਮੈਂ ਤੁਹਾਨੂੰ ਪ੍ਰੇਮ ਕੀਤਾ, ਪੂਰੇ ਜਗਤ ਨੂੰ ਪ੍ਰੇਮ ਕੀਤਾ ਔਰ ਆਪਣੇ ਆਪ ਨੂੰ ਕੁਰਬਾਨ ਕੀਤਾ। ਜਦੋਂ ਮੈਨੂੰ ਪਰਮੇਸ਼ਰ ਕਹਿੰਦੇ ਕਿ ਮੈਨੂੰ ਮਾਰਨਾ ਚਾਹਿਆ, ਮੇਰੇ ਲਈ ਬੁਰਾਈਆਂ, ਇੱਥੋਂ ਤੱਕ ਕਿ ਜੋ 12 ਚੇਲੇ ਸੀ ਉਹਨਾਂ ਦੇ ਵਿੱਚੋਂ ਹੀ ਜਦੋਂ ਇੱਕ ਨੇ ਫੜਵਾਉਣਾ ਸੀ ਔਰ ਖੁਦਾਵੰਦ ਨੂੰ ਪਤਾ ਚੱਲ ਗਿਆ ਸੀ, ਫਿਰ ਵੀ ਪਰਮੇਸ਼ਵਰ ਨੇ, ਪ੍ਰਭੂ ਯੀਸ਼ੂ ਮਸੀਹ ਜੀ ਨੇ ਉਹਨੂੰ ਇਹ ਨਹੀਂ ਕਿਹਾ ਕਿ ਤੈਨੂੰ ਸ਼ਰਾਪ ਮਿਲੇ। ਪਰਮੇਸ਼ਵਰ ਨੇ ਇਹ ਕਿਹਾ ਕਿ ਤੂੰ ਜਾ, ਜਿਹੜੇ ਕੰਮ ਲਈ ਤੂੰ ਜਾਣਾ ਹੈ ਤੂੰ ਜਲਦੀ ਕਰ, ਕਿ ਜਾ ਕੇ ਤੂੰ ਮੇਰੇ ਫੜਵਾਉਣ ਵਾਲਿਆਂ ਨੂੰ ਲੈ ਕੇ ਆ ਔਰ ਮੈਨੂੰ ਫੜਵਾ। ਪਰਮੇਸ਼ਵਰ ਜਾਣਦੇ ਸੀ, ਇੱਕੋ ਥਾਲੀ ਵਿੱਚ ਉਹਨਾਂ ਨਾਲ ਖਾ ਰਹੇ ਸੀਗੇ ਜਿਸ ਨੇ ਫੜਵਾਉਣਾ ਸੀ ਚੇਲੇ ਨੇ, ਔਰ ਪਰਮੇਸ਼ਵਰ ਨੇ ਫਿਰ ਵੀ ਉਸ ਨੂੰ ਬਲੈਸ ਕੀਤਾ। ਉਹਦੇ ਮੂੰਹ ਦੇ ਵਿੱਚ ਉਹ ਰੋਟੀ ਪਾ ਰਹੇ ਸੀ, ਇੱਕ ਥਾਲ ਦੇ ਵਿੱਚ ਖਾ ਰਹੇ ਸੀ। ਐਸਾ ਪ੍ਰੇਮ ਜੋ ਪਰਮੇਸ਼ਵਰ ਦੇ ਅੰਦਰ, ਉਹ ਪਰਮੇਸ਼ਵਰ ਚਾਹੁੰਦੇ ਕਿ ਸਾਡੇ ਅੰਦਰ ਵੀ ਉਹ ਪ੍ਰੇਮ ਵਰਸੇ, ਕਿ ਅਸੀਂ ਜਾਣਦੇ ਹੋਈਏ ਕਿ ਇਹ ਸਾਡਾ ਵੈਰੀ ਹੈ, ਇਹ ਸਾਡਾ ਵਿਰੋਧੀ ਹੈ, ਅਸੀਂ ਫਿਰ ਵੀ ਉਹਦੇ ਨਾਲ ਪ੍ਰੇਮ ਕਰੀਏ। ਹਾਲੇਲੂਇਆ। ਅਸੀਂ ਉਹਦੀ ਬੁਰਾਈ ਦਾ ਬਦਲਾ ਪਰਮੇਸ਼ਵਰ ਦੇ ਦਿੱਤੇ ਹੋਏ ਪ੍ਰੇਮ, ਜੋ ਸਾਡੇ ਅੰਦਰ ਉਹ ਫਲ ਹੈ ਪ੍ਰੇਮ ਦਾ, ਅਸੀਂ ਉਸ ਨੂੰ ਆਪਣੇ ਅੰਦਰ ਲਈਏ ਔਰ ਉਸ ਪ੍ਰੇਮ ਦੇ ਫਲ ਨੂੰ ਦੂਸਰਿਆਂ ਦੇ ਉੱਪਰ ਬਰਸਾਈਏ, ਬਲਕਿ ਜੋ ਸਾਡੇ ਵੈਰੀ ਹੈ, ਜੋ ਸਾਡਾ ਬੁਰਾ ਕਰਨ ਵਾਲੇ, ਉਹਦੇ ਉੱਪਰ ਉਸ ਫਲ ਨੂੰ ਅਸੀਂ ਪ੍ਰੇਮ ਨੂੰ ਬਰਸਾਈਏ ਜੋ ਪਰਮੇਸ਼ਵਰ ਨੇ ਸਾਨੂੰ ਦਿੱਤਾ। ਹਾਲੇਲੂਇਆ। ਸੋ ਅਸੀਂ ਸਭ ਨੇ ਪਰਮੇਸ਼ਵਰ ਦਾ ਇਸ ਵਚਨ ਦੇ ਲਈ ਧੰਨਵਾਦ ਕਰਦੇ ਹਾਂ ਔਰ ਖੁਦਾਵੰਦ ਦੇ ਇਸ ਪ੍ਰੇਮ ਦੇ ਲਈ ਜੋ ਖੁਦਾਵੰਦ ਨੇ ਸਾਨੂੰ ਸਿਖਾਇਆ ਕਿ ਪ੍ਰੇਮ ਕਰਨਾ ਆਪਣੇ ਵੈਰੀਆਂ ਵਿਰੋਧੀਆਂ ਦੇ ਨਾਲ, ਉਹਦੇ ਲਈ ਵੀ ਅਸੀਂ ਖੁਦਾਵੰਦ ਦਾ ਧੰਨਵਾਦ ਕਰਦੇ ਔਰ ਪਰਮੇਸ਼ਵਰ ਦੇ ਕੋਲੋਂ ਮੰਗਦੇ ਹਾਂ ਇਸ ਗ੍ਰੇਸ ਨੂੰ ਕਿ ਅਸੀਂ ਜਾਣੇ ਅਣਜਾਣੇ ਵਿੱਚ ਵੀ ਕਦੀ ਕੋਈ ਗਲਤੀ, ਗੁਨਾਹ ਨਾ ਕਰੀਏ, ਪਾਪ ਨਾ ਕਰੀਏ। ਔਰ ਇਸ ਪ੍ਰੇਮ ਨੂੰ ਸਾਡੇ ਅੰਦਰ ਪਰਮੇਸ਼ਵਰ ਖੁਦਾਵੰਦ ਨੂੰ ਮੰਗਦੇ ਹਾਂ ਕਿ ਖੁਦਾਵੰਦ, ਸਾਡੇ ਅੰਦਰ ਇਸ ਪ੍ਰੇਮ ਦੇ ਫਲ ਨੂੰ, ਵਰਦਾਨ ਨੂੰ ਭਰ ਦਿਓ, ਤਾਂ ਕਿ ਅਸੀਂ ਆਪਣੇ ਵੈਰੀਆਂ ਵਿਰੋਧੀਆਂ ਨਾਲ ਜਾਣਦੇ ਹੋਏ ਵੀ ਉਹਨਾਂ ਨਾਲ ਪ੍ਰੇਮ ਕਰੀਏ ਕਿ ਉਹ ਸਾਡਾ ਬੁਰਾ ਕਰ ਰਹੇ, ਔਰ ਅਸੀਂ ਉਹਨਾਂ ਵਾਸਤੇ ਪ੍ਰਾਰਥਨਾ ਕਰ ਸਕੀਏ। ਹਾਲੇਲੂਇਆ।
ਕਿਉਂਕਿ ਖੁਦਾਵੰਦ ਸਾਡਾ ਪੂਰਨ ਹੈ ਔਰ ਉਹ ਵੀ ਇਹੀ ਚਾਹੁੰਦੇ ਆ ਕਿ ਅਸੀਂ ਵੀ ਪੂਰਨ ਬਣੀਏ, ਜੋ ਕਿ ਸਵਰਗ ਦੇ ਵਿੱਚ ਹੈ। ਕਿਉਂਕਿ ਅਸੀਂ ਕਿੱਥੇ ਜਾਣਾ, ਅਸੀਂ ਤਿਆਰੀ ਕਿਸ ਚੀਜ਼ ਦੀ ਕਰ ਰਹੇ ਹਾਂ? ਸਵਰਗ ਜਾਣ ਦੀ। ਔਰ ਸਵਰਗ ਜਾਣ ਦੇ ਵਿੱਚ ਸਾਨੂੰ ਕੋਈ ਵੀ ਐਸੀ ਚੀਜ਼ ਨਹੀਂ ਕਰਨੀ ਜਿਹੜੀ ਰੁਕਾਵਟ ਬਣੇ, ਬਲਕਿ ਅਸੀਂ ਪਰਮੇਸ਼ਰ ਦੱਸੇ ਹੋਏ ਇਹਨਾਂ ਰਾਹਾਂ ਤੇ ਜਾਣਾ, ਇਹਨਾਂ ਵਿਧੀਆਂ ਦੇ ਉੱਪਰ ਚੱਲਣਾ ਕਿ ਅਸੀਂ ਸਵਰਗ ਦੇ ਅਧਿਕਾਰੀ ਬਣ ਜਾਈਏ, ਪੂਰਨ ਤੌਰ ਤੇ ਵਾਸੀ ਬਣ ਜਾਈਏ। ਹਾਲੇਲੂਇਆ। ਸੋ ਅਸੀਂ ਪ੍ਰਾਰਥਨਾ ਕਰਦੇ ਹਾਂ ਅੱਜ ਦੇ ਇਸ ਅੱਛੇ ਮੈਸੇਜ ਦੇ ਲਈ, ਖੁਦਾਵੰਦ ਦੇ ਪਵਿੱਤਰ ਕਲਾਮ ਦੇ ਲਈ ਜੋ ਖੁਦਾਵੰਦ ਨੇ ਸਾਨੂੰ ਦਿੱਤਾ। ਬਹੁਤ ਵਧੀਆ ਮੈਸੇਜ ਕਿ ਅੰਦਰ ਪਰਮੇਸ਼ਰ ਚਾਹੁੰਦੇ ਕਿ ਅਸੀਂ ਆਪਣੇ ਅੰਦਰ ਨਫ਼ਰਤ ਨੂੰ ਕੱਢ ਕੇ ਅੰਦਰੋਂ ਪੂਰੀ ਤਰ੍ਹਾਂ ਪ੍ਰੇਮ ਨੂੰ ਆਪਣੇ ਅੰਦਰ ਭਰ ਲਈਏ। Hallelujah, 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 hallelujah. ਧੰਨਵਾਦ ਪਿਤਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ। ਮੇਰੇ ਸਾਮਰਥੀ ਪਰਮੇਸ਼ਵਰ, ਜੀਵਿਤ ਪਰਮੇਸ਼ਵਰ, ਆਓ ਹੋਲੀ ਸਪਿਰਿਟ, ਸਾਨੂੰ ਇੱਕ ਇੱਕ ਜਨ ਨੂੰ ਛੂ ਕੇ ਬਲੈਸ ਕਰੋ ਮੇਰੇ ਜ਼ਿੰਦਾ ਖੁਦਾਵੰਦਾ। ਔਰ ਅੱਜ ਜੋ ਪਵਿੱਤਰ ਕਲਾਮ ਦਾ ਬੀਜ ਬੋਇਆ ਗਿਆ ਸਾਡੀਆਂ ਸਭ ਜ਼ਿੰਦਗੀਆਂ ਦੇ ਅੰਦਰ ਪਿਤਾ ਪਰਮੇਸ਼ਵਰ ਜੀ, ਇਹ ਬਚਨ ਦਾ ਬੀਜ ਪ੍ਰੇਮ ਪਿਤਾ ਪਰਮੇਸ਼ਵਰ ਜੀ ਸਾਡੀਆਂ ਸਭ ਜ਼ਿੰਦਗੀਆਂ ਦੇ ਅੰਦਰ ਪੂਰਨ ਤੌਰ ਤੇ ਪਿਤਾ ਪਰਮੇਸ਼ਵਰ ਜੀ 100 ਗੁਣਾ ਫਲ ਨੂੰ ਲੈ ਕੇ ਆਏ। ਪਿਤਾ ਪਰਮੇਸ਼ਵਰ ਜੀ, ਅਸੀਂ ਭਰ ਜਾਈਏ ਤੁਹਾਡੇ ਦਿੱਤੇ ਹੋਏ ਪ੍ਰੇਮ ਦੇ ਨਾਲ ਜੋ ਤੁਸੀਂ ਸਾਡੇ ਅੰਦਰ ਭਰਿਆ ਪਿਤਾ ਪਰਮੇਸ਼ਵਰ, ਅਸੀਂ ਹੋਰ ਭਰ ਜਾਈਏ। ਔਰ ਪਿਤਾ ਪਰਮੇਸ਼ਵਰ ਜੀ, ਕਦੀ ਵੀ ਜਾਣੇ ਅਣਜਾਣੇ ਵਿੱਚ ਪਿਤਾ ਪਰਮੇਸ਼ਵਰ ਜੀ ਇਸ ਵਰਦਾਨ ਦਾ, ਇਸ ਫਲ ਦਾ ਪਿਤਾ ਪਰਮੇਸ਼ਵਰ ਜੀ ਨਿਰਾਦਰ ਨਾ ਕਰੀਏ। ਮੇਰੇ ਜ਼ਿੰਦਾ ਖੁਦਾਵੰਦਾ, ਸਾਨੂੰ ਭਰ ਦਿਓ ਹੋਰ, ਆਪਣੀ Grace ਦੇ ਨਾਲ ਭਰ ਦਿਓ, ਆਪਣੇ ਪ੍ਰੇਮ ਦੇ ਨਾਲ ਭਰ ਦਿਓ, ਆਪਣੇ ਫਲਾਂ ਦੇ ਨਾਲ ਭਰ ਦਿਓ ਪਿਤਾ ਪਰਮੇਸ਼ਵਰ ਜੀ, ਜਿਸ ਤਰ੍ਹਾਂ ਤੁਸੀਂ ਭਰੇ ਹੋਏ ਸੀ ਪਿਤਾ ਪਰਮੇਸ਼ਵਰ। ਤੁਹਾਡਾ ਪਵਿੱਤਰ ਕਲਾਮ ਸਾਨੂੰ ਸਿਖਾਉਂਦਾ ਕਿ ਜਿਸ ਤਰ੍ਹਾਂ ਮੈਂ ਤੁਹਾਡਾ ਬਣਾਉਣ ਵਾਲਾ ਤੁਹਾਡਾ ਸਵਰਗੀ ਬਾਪ ਹਾਂ, ਤੁਸੀਂ ਵੀ ਉਸੇ ਤਰ੍ਹਾਂ ਦੇ ਬਣ ਜਾਓ ਪਿਤਾ ਪਰਮੇਸ਼ਵਰ, ਤੇ ਅਸੀਂ ਵੀ ਤੁਹਾਡੀਆਂ ਇਹਨਾਂ ਰਾਹਾਂ ਦੇ ਉੱਪਰ ਚੱਲੀਏ, ਤੁਹਾਡੀ ਦਿੱਤੀਆਂ ਹੋਈਆਂ ਵਿਧੀਆਂ ਤੇ ਸਿੱਖਿਆਵਾਂ ਦੇ ਉੱਪਰ ਚੱਲੀਏ ਪਿਤਾ ਪਰਮੇਸ਼ਵਰ ਜੀ, ਔਰ ਤੁਹਾਡੇ ਧੀਆਂ ਔਰ ਪੁੱਤਰ ਕਹਿਲਾਈਏ ਪਿਤਾ ਪਰਮੇਸ਼ਵਰ ਜੀ, ਔਰ ਸਵਰਗ ਰਾਜ ਦੇ ਅਧਿਕਾਰੀ ਬਣ ਜਾਈਏ ਮੇਰੇ ਜਿੰਦਾ ਖੁਦਾਵੰਦਾ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਪਿਤਾ ਪਰਮੇਸ਼ਵਰ ਜਿੰਨੇ ਜਨ ਸੁਣ ਰਹੇ, ਇੱਕ ਇੱਕ ਜਨ ਨੂੰ ਬਲੈਸ ਕਰਨਾ ਔਰ ਅੱਜ ਤੋਂ ਪਿਤਾ ਪਰਮੇਸ਼ਵਰ ਸਾਡੇ ਅੰਦਰ ਤੁਹਾਡਾ ਦਿੱਤਾ ਹੋਇਆ ਪ੍ਰੇਮ ਵਰਸੇ ਪਿਤਾ ਪਰਮੇਸ਼ਵਰ, ਸਾਡੇ ਬੋਲਣ ਚਾਲਣ, ਉੱਠਣ ਬੈਠਣ ਵਿੱਚ ਪਿਤਾ ਪਰਮੇਸ਼ਵਰ ਤੁਹਾਡਾ ਪਿਆਰ ਝਲਕੇ, ਤੁਹਾਡਾ ਪ੍ਰੇਮ ਸਾਡੇ ਅੰਦਰੋਂ ਝਲਕੇ ਪਿਤਾ ਪਰਮੇਸ਼ਵਰ, ਤੁਹਾਡੀ ਰੂਹ ਔਰ ਸੱਚਾਈ ਦੇ ਉੱਪਰ ਅਸੀਂ ਚੱਲਣ ਵਾਲੇ ਬਣ ਜਾਈਏ, ਪੂਰਨ ਤੌਰ ਤੇ ਰੂਹ ਔਰ ਸੱਚਾਈ ਨਾਲ ਭਰ ਜਾਈਏ ਅਸੀਂ ਤੁਹਾਡੀ ਦਿੱਤੀ ਹੋਈ ਪਿਤਾ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਅੱਜ ਦੇ ਇਸ ਪਵਿੱਤਰ ਕਲਾਮ ਦੇ ਲਈ ਪਿਤਾ ਪਰਮੇਸ਼ਵਰ ਮੈਂ ਫਿਰ ਤੋਂ thanks ਕਰਦੀ ਪਿਤਾ ਪਰਮੇਸ਼ਵਰ ਜੀ, ਅੱਛੇ ਮੈਸੇਜ ਦੇ ਲਈ ਜੋ ਤੁਸੀਂ ਮੈਨੂੰ ਦਿੱਤਾ ਪਿਤਾ ਪਰਮੇਸ਼ਵਰ, ਇਸ ਰੈਵਲੇਸ਼ਨ ਦੇ ਲਈ ਮੇਰੇ ਸਾਮਰਥੀ ਪਰਮੇਸ਼ਵਰ ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਆਮੀਨ। ਹਾਲੇਲੂਇਆ।